ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਰੈਂਪਟਨ ਦੇ ਵਿੱਚ ਕਬੱਡੀ ਟੂਰਨਾਮੈਂਟ ਚੱਲ ਰਿਹਾ, ਉਹਦੇ ਵਿੱਚ ਇੱਕ ਬਹੁਤ ਸੋਹਣੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਨੀ ਆ ਹਨਾ। ਵੀਰਾਂ ਨੂੰ ਤੁਸੀਂ ਜਾਣਦੇ ਹੋ, ਮਨਵੀਰ ਵੀਰੇ ਉਹਨਾਂ ਨੂੰ ਵੀ ਜਿੱਥੇ ਕਿਤੇ ਕੋਈ ਪ੍ਰੋਗਰਾਮ ਹੁੰਦਾ ਉੱਥੇ ਆਪਣੀ ਛਬੀਲ ਲੈ ਕੇ, ਇਸ ਸਾਲ ਛਬੀਲ ਲੈ ਕੇ ਪਹੁੰਚਦੇ ਆ ਤੇ ਆਪਣੇ ਬੱਚੇ ਨੂੰ, ਫੈਮਿਲੀ ਨੂੰ ਨਾਲ ਲੈ ਕੇ ਪਹੁੰਚਦੇ ਆ। ਪਹਿਲਾਂ ਵੀਰ ਉਹਨਾਂ ਦਾ ਫੋਰ troctor ਦਿਖਾਇਆ ਤੁਹਾਨੂੰ ਪਿਛਲੇ ਸਾਲ ਹਨਾ, ਇਹਨਾਂ ਨੇ ਆਪ ਤਿਆਰ ਕੀਤਾ ਸੀ 1966 ਮਾਡਲ। ਇਸ ਵਾਰ ਤੁਹਾਨੂੰ ਐਂਟਰ ਦਿਖਾਉਣਾ, ਵੀਡੀਓ ਦੇਖ ਲਿਓ, ਸ਼ੇਅਰ ਕਰ ਵੀਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਪਿਆਰ ਸਤਿਕਾਰ ਸਾਰੇ ਦਰਸ਼ਕਾਂ ਦਾ ਤੇ ਅੱਜ ਜਿਹੜਾ ਟੂਰਨਾਮੈਂਟ ਆ, ਮੌਸਮ ਵੀ ਗਰਮੀ ਵਾਲਾ ਆ ਤੇ
ਜੀ।
ਲਓ ਸਾਹਮਣੇ ਕਹਿੰਦੇ ਚੋਟੀ ਦਾ ਮੈਚ।
ਛਬੀਲ ਤੇ ਇਹ ਬਣਦਾ ਸੀ ਆਪਣਾ ਹਨਾ, ਤੇ ਪ੍ਰਮਾਤਮਾ ਦੀ ਕਿਰਪਾ ਆ, ਬਹੁਤ ਸੋਹਣਾ ਦਰਸ਼ਕ ਆਏ ਆ,
ਜੀ। ਹਾਂ
ਬਾਕੀ ਕਹਿੰਦੇ ਉਧਰ ਸਾਡੇ ਗੁਰਦੀਪ ਪੰਡੇ ਦਾ ਯਾਰ ਸਾਡਾ ਕਹਿੰਦੇ ਭਰਾ ਸਾਡਾ ਉਹਦਾ ਯਾਰ ਸੁੱਖਾ ਵੀ ਆਇਆ ਹੋਇਆ ਹੈ।
ਸਾਰੇ ਖਿਡਾਰੀਆਂ ਦਾ ਤੇ ਪਿਆਰ ਆ, ਸਾਰੇ ਕਰ ਰਹੇ ਹਨਾ। ਤੇ ਛਬੀਲ ਦਾ ਇਦਾਂ ਆ ਵੀ ਉਦੋਂ ਆਪਾਂ ਪਿਛਲੀ ਵਾਰੀ ਜਦੋਂ ਮਿਲੇ ਸੀਗੇ
ਔਰ ਸਾਹਮਣੇ ਹਾਫ ਟਾਈਮ ਤੋਂ ਬਾਅਦ ਫਿਰ ਮੈਚ
ਹਾਂਜੀ,
ਉਹ ਫੋਰ troctor ਨਾਲ ਤਿਆਰ ਸੀਗਾ।
ਦੀ ਸ਼ੁਰੂਆਤ ਹੋ ਗਈ ਹੈ।
ਹਾਂ
ਐਤਕੀ ਯੂਨਿਟ ਫਿਰ ਜਿਹੜੇ ਸਾਡੀ ਟੀਮ ਨੇ ਤੇ ਇਹ ਐਂਟਰ ਆ, ਤੁਹਾਨੂੰ ਦਿਖਾਉਂਦੇ ਐਤਕੀ।
ਲਓ ਸਾਹਮਣੇ ਕਹਿੰਦਾ ਚਾਰ ਹਰਵਿੰਦਰ ਪਾਣੀ ਵਾਲੇ ਬਾਬਾ ਜੀ ਦਾ ਬਹੁਤ ਵੱਡਾ ਧੰਨਵਾਦ ਹੈ।
ਆਜੋ ਦਿਖਾਈਏ
ਤੇ ਬਾਕੀ ਹਾਂਜੀ ਹਾਂ, ਥੋੜਾ ਇੱਥੋਂ ਸ਼ੁਰੂ ਕਰ ਲਓ ਇਦਾਂ ਵੀ।
ਔਰ ਸਾਹਮਣੇ ਕਹਿੰਦੇ ਪੈਂਦੀ ਕਬੱਡੀ ਤੇ ਸਾਹਮਣੇ
ਇੱਥੋਂ। ਹਾਂ ਦਿਖਾਇਓ ਮਾੜਾ ਜਿਹਾ, ਮੈਨੂੰ ਬੜਾ ਸੋਹਣਾ
ਹਾਂ
ਆਓ ਸਾਹਮਣੇ ਮੈਚ ਚੋਟੀ ਦਾ
ਲੱਗਿਆ ਹੈਂਡ ਕੂਲਰ
ਹਾਂਜੀ ਹਾਂਜੀ ਹਾਂ।
ਖੇਡਿਆ ਜਾ ਰਿਹਾ ਹੈ।
ਵਾਟਰ ਕੂਲਰ।
ਤੇ ਇਹ ਆ ਜਿਹੜੀ ਆ ਕੰਬਾਈਨ ਸੀਗੀ,
ਮਹਿਕ ਬਰਾੜਾ ਕਹਿੰਦੇ ਫਿਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ।
ਹਾਂ
ਸਾਹਮਣੇ ਚਾਰ ਜਾਫੀ ਕਹਿੰਦੇ ਗੋਗੀ ਖੁੰਦਰੀਆ ਵੀ ਅੱਜ ਸਾਡੇ
ਇਹ ਇੰਡੀਆ ਤੋਂ ਲੈ ਕੇ ਆਏ ਆ, ਇਹਨੂੰ ਕਹਿੰਦੇ ਮੋਟਰ ਵਾਲੀ ਕੰਬਾਈਨ ਬਣਾਉਣੀ ਆ।
ਹਾਂ
ਦਰਮਿਆਨ ਪੁੱਜੇ ਹੋਏ ਹੈ।
ਤੇ ਇਹ ਇੱਥੇ ਬਣਾ ਲਈ, ਨਿਆਣਿਆਂ ਦੀ ਖੇਡ ਆ, ਨਿਆਣੇ ਸਾਡੇ ਨਾਲ ਸੇਵਾ ਕਰਦੇ, ਸਾਡੇ ਆਪਣੇ ਬੱਚੇ,
ਸੁੱਕਾ ਬਾਈ ਖੁਸ਼ੀ ਦੇ ਕਹਿੰਦਾ ਮਾਮਾ ਜੀ
ਠੀਕ ਹੈ।
ਉਹ ਕਹਿੰਦੇ ਸਾਨੂੰ ਵੀ, ਅਸੀਂ ਵੀ ਕੁਝ ਬਣਾਉਣਾ ਆ, ਤੇ
ਉਹ ਵੀ ਅੱਜ ਸਾਡੇ ਦਰਮਿਆਨ ਪੁੱਜੇ ਹੈ।
ਹਾਂ
ਉਹ ਚੀਜ਼ ਕਰ ਦਿੰਦੇ ਆ।
ਸੁੱਕਾ ਵਾਲਾ ਅਕਸਰ ਗੱਲ ਕਰਦਾ ਇੰਟਰਵਿਊ
ਇਹ ਮੋਟਰ ਤੇ
ਤੇ
ਦੇ ਵਿੱਚ
ਚਲਾਤੀ ਹੈ ਨਾ
ਹਾਂਜੀ, ਇਹ ਮੋਟਰ ਤੇ, ਹਾਂ,
ਕਿ ਜੇਕਰ ਮੈਂ ਇੱਥੋਂ ਤੱਕ
ਠੀਕ ਆ।
ਕਿਉਂਕਿ ਇਲੈਕਟ੍ਰਿਕ ਜ਼ਮਾਨਾ ਆ ਰਿਹਾ ਹੁਣ, ਇਹ ਕੰਬਾਈਨਾਂ ਵੀ ਸ਼ਾਇਦ ਇਲੈਕਟ੍ਰਿਕ ਆ ਜਾਣ।
ਆਇਆ ਤਾਂ ਮੇਰੇ ਮਾਮੇ ਦਾ ਬਹੁਤ ਵੱਡਾ ਯੋਗਦਾਨ ਹੈ। ਬਾਕੀ ਅੱਜ ਕਹਿੰਦੇ ਉਹ ਸਲਮਾਨ
ਤੇ ਹਾਂਜੀ ਇੱਥੇ ਹਾਂਜੀ
ਤਾਂ ਉਹਦਾ ਵਾਟਰ ਕੂਲਰ ਨਾ।
ਸਾਡੇ ਦਰਮਿਆਨ ਪੁੱਜੇ ਖੰਦਰੀਆਂ ਵਾਲੇ, ਉਹਨਾਂ ਦਾ ਵੀ ਬਹੁਤ ਵੱਡਾ
ਹੱਥ ਸੁੱਚੇ ਕਰਨੇ ਆ, ਇੱਥੇ ਛੋਟਾ ਜਿਹਾ ਇਹਨਾਂ ਨੇ ਕਰ ਲਿਆ ਆ।
ਠੀਕ ਆ।
ਧੰਨਵਾਦ ਹੈ। ਔਰ
ਤੇ ਹਾਂਜੀ
troctor ਬਾਰੇ ਦੱਸਿਓ ਮਾੜਾ ਜਿਹਾ।
ਸਾਹਮਣੇ ਕਹਿੰਦੇ ਅਗਲੀ ਕਬੱਡੀ ਦੇ ਮੁੰਡਾ ਮੂਹਰੇ ਹੋ ਕੇ ਔਰ ਮਹਿਕ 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 ਦੀ
ਉਧਰ ਨੂੰ ਆਪਾਂ ਚੱਲਦੇ ਆ। ਉਹ ਪਹਿਲਾਂ ਆਪਾਂ ਫੋਰ troctor ਸੀਗਾ ਪਿਛਲੇ ਸਾਲ,
ਜੀ।
ਟੱਕਰ ਆ ਮੁੰਡਾ ਮਹਿਕ ਨੇ ਚਾਰ ਦੀ ਕਬੱਡੀ ਖੇਡਦਾ ਹੈ, ਪਰ ਕਹਿੰਦੇ ਸਮਾਂ ਕਰਾ ਗਿਆ ਮੁੰਡਾ ਹੈ।
ਤੇ ਇਸ ਸਾਲ ਆਪਾਂ ਇਹ ਪਿਛਲੇ ਸਾਲ ਖਰੀਦਿਆ ਸੀਗਾ ਇਹ ਐਂਟਰ, ਜਿਹੜਾ
ਹੂੰ
ਬਾਕੀ ਸਮੇਂ ਨੇ ਇਜਾਜ਼ਤ ਨਹੀਂ ਦਿੱਤੀ ਕਹਿੰਦੇ
ਆਪਾਂ ਨੂੰ ਪਤਾ ਨਾ ਐਂਟਰ ਜਾਲੀ ਵਾਲਾ ਹੁੰਦਾ ਸੀਗਾ, ਪਹਿਲਾਂ
ਹੂੰ
ਹੁੱਟਰ ਵੱਜ ਗਿਆ ਭਰਾਲ ਵਾਲੇ ਦਾ।
ਇੰਡੀਆ ਚ ਆਏ ਆ ਇੰਗਲੈਂਡ ਤੋਂ,
ਠੀਕ ਹੈ।
ਔਰ ਸਾਹਮਣੇ ਕਬੱਡੀ ਪਾਉਣ ਦੇ ਲਈ ਸੋਹਲ ਬਰਾੜ
ਇਹ ਵੀ ਇੱਥੇ ਸੀਗਾ ਜਿੱਦਾਂ ਗੋਰਿਆਂ ਕੋਲ।
ਇਹ
ਫਿਰ ਤਿਆਰ ਹੈ ਝੁਣੀਏ
ਤੇ
ਇੱਥੋਂ ਹੀ ਲਿਆ?
ਵਾਲਾ।
ਹਾਂਜੀ ਇੱਥੇ ਸੀਗਾ ਇਹ,
ਕਹਿੰਦੇ ਫਰੀਦਕੋਟ ਦੀ ਧਰਤੀ
ਠੀਕ ਹੈ।
ਇਹਦੀ ਹਾਲਤ ਪੁਰਾਣੀ, ਚਲੋ ਕਿਤੇ ਫੇਰ ਆਪਾਂ ਵੀਡੀਓ ਬਣਾ ਕੇ ਸ਼ੇਅਰ ਕਰ
ਕਹਿੰਦੇ ਵੀਰ ਖਾਜਾ ਵਾਲੇ ਦੀ ਇਹ ਫਰੀਦਾ
ਹਾਂ ਹਾਂ, ਮੈਂ
ਸਕਦੇ ਹਾਂ ਫਿਰ।
ਖੱਟ ਨਾ ਦਿੰਦੀ ਹੈ ਯਾਰੋ।
ਦਿਖਾਵਾਂਗੇ ਫਿਰ
ਹਾਂਜੀ ਇੱਥੇ ਫਿਰ ਜਿਹੜਾ ਆਪਣਾ ਛੋਟਾ ਜਿਹਾ ਕੰਮ ਆ ਰਿਪੇਅਰ ਦਾ, ਉੱਥੇ ਫਿਰ ਇਹਨੂੰ ਤਿਆਰ ਕੀਤਾ ਆਪਾਂ।
ਹਾਂ।
ਤੇ ਕੁਝ ਚੀਜ਼ਾਂ ਇੱਥੋਂ ਆ ਜਿੱਦਾਂ ਮੋਹਰੇ ਆ ਗੱਡੀ ਦੇ ਪੁਰਾਣੀ ਸ਼ੈਵੀ ਹੁੰਦੀ ਸੀ, ਇਹ ਵੀਲ ਉਹਦੇ, ਹਾਂਜੀ ਹਾਂ ਹਾਂ ਸ਼ੈਵਰਲੈਟ ਦੇ,
ਅੱਛਾ ਹਾਂ, ਸ਼ੈਵਰਲੈਟ ਦੇ ਵੀਰੇ ਦਿਖਾਈ, ਟਾਇਰ ਦਿਖਾਈ ਮੜੇ ਵੀਰੇ। ਇਹ ਸ਼ੈਵਰਲੈਟ ਦੇ ਲਾਤੇ ਭਾਈ ਵੀਲ ਦੇਖੋ। ਹਾਂ ਕੀ ਬਾਤ ਹੈ।
ਹਾਂਜੀ ਹਾਂ। ਕੋਈ ਖਰਚਾ ਮਾੜਾ ਸੀਮਤ ਜਿਹਾ ਜਿੰਨੇ ਕੁ ਜੋਗਾ ਨਾ। ਕੁਝ ਚੀਜ਼ਾਂ ਅਸੀਂ ਇਹਨੂੰ ਟਰੱਕ ਦੀਆਂ, ਕਿਉਂਕਿ ਸਾਡਾ ਰਿਪੇਅਰ ਦਾ, ਉਥੋਂ ਇਹਨੂੰ ਸਪੇਸਰ ਬਣਾ ਤੇ ਬੈਰਿੰਗਾਂ ਦੀਆਂ ਕੋਨਾਂ ਨਾਲ, ਤੇ ਕੁਝ ਰੰਗ ਅਸੀਂ ਉੱਥੇ ਆਪਣਾ ਕਰ ਲਿਆ।
ਹਾਂ ਹੂੰ ਹਾਂ ਠੀਕ ਹੈ।
ਤੇ ਬਾਕੀ ਮਾੜਾ ਮੋਟਾ ਸਮਾਨ ਕੁਝ ਜਿੱਦਾਂ ਇੱਕ ਦੋ ਚੀਜ਼ਾਂ ਇੰਡੀਆ ਤੋਂ, ਕਿਉਂਕਿ ਇਹਦੇ ਵੀ ਗੋਲ ਮਰਗਾੜ ਸੀਗੇ।
ਹਾਂ ਹਾਂ
ਤੇ ਬਾਕੀ ਇਹਨੂੰ ਹੌਲੀ ਹੁਣ ਵਧੀਆ ਚੱਲਦਾ ਹੈਗਾ ਇਹ ਵੀ। ਜਿੱਦਾਂ ਵਿੰਟਰ ਵਾਸਤੇ ਨਾ, ਇਹ ਜਦੋਂ ਆਏ ਆ ਬਣ ਕੇ ਇੰਗਲੈਂਡ ਤੋਂ, ਇਹ ਪੈਟਰੋਲ ਆਏ ਨੇ।
ਹਾਂ ਹੂੰ ਪੈਟਰੋਲ ਆਣੇ ਪਹਿਲਾਂ ਇਹ?
ਹਾਂਜੀ, ਤੇ ਚਾਹੇ ਹਾਂਜੀ ਹਾਂ -40 45 ਵੀ ਹੋਵੇ ਨਾ, ਨਹੀਂ ਤੇ ਇੰਡੀਆ 'ਚ ਆਪਾਂ ਨੂੰ ਬੜੀ ਪ੍ਰੋਬਲਮ ਹੁੰਦੀ ਸੀ, ਐਂਟਰ ਸਟਾਰਟ ਨਹੀਂ ਹੁੰਦੇ ਹੁੰਦੇ ਸੀ।
ਹਾਂ ਹਾਂ ਹਾਂ, ਹੁੰਦੇ ਨਹੀਂ ਸੀ, ਹੀਟਰ ਲਾਉਣਾ ਪੈਂਦਾ ਸੀ।
ਤੇ ਹਾਂਜੀ ਹਾਂ, ਇਹ ਇਹਨੂੰ -45 ਵੀ ਆ ਤੇ ਇਹਨੇ ਕਦੀ ਸਾਨੂੰ ਕਦੇ ਅਸੀਂ।
ਇਹ ਹੁਣ ਪੈਟਰੋਲ ਤੇ ਹੈ ਇਹ?
ਹਾਂਜੀ ਇਹ ਪੈਟਰੋਲ ਤੇ ਆ ਜੀ। ਹਾਂ
ਕਿਆ ਬਾਤ ਆ ਵੀ ਆ ਮਿੱਤਰੋ, ਨਵੀਂ ਚੀਜ਼ ਆ ਜਿਹੜਾ troctor ਦੇ ਨਾ ਪੈਟਰੋਲ ਤੇ ਆ ਇਹ। ਤੇ ਵੀਰੇ ਉਹਨਾਂ ਜਿਵੇਂ ਕਹਿੰਦੇ ਸਟਾਰਟਿੰਗ ਦੀ ਪ੍ਰੋਬਲਮ ਹੁੰਦੀ ਸੀ ਤਾਂ ਇੰਗਲੈਂਡ ਤੋਂ ਪੈਟਰੋਲ, ਇੰਗਲੈਂਡ ਵਾਲਿਆਂ ਨੇ ਬਣਾਇਆ ਸੀ ਪੈਟਰੋਲ ਤੇ।
ਹਾਂਜੀ ਹਾਂ, ਪਹਿਲਾਂ ਜਦੋਂ ਇੱਥੇ ਬਣ ਕੇ ਆਏ ਆ ਇਹ, ਹਾਂਜੀ ਹਾਂ, ਕਿਉਂਕਿ ਇੱਥੇ ਵੈਦਰ ਦੇ ਹਿਸਾਬ ਨਾਲ ਨਾ ਹੁਣ ਆਪਣੇ -50 50 ਵੀ ਚਲਾ ਜਾਂਦਾ ਆ, ਤੇ ਵਿੰਟਰ 'ਚ ਕਦੀ ਕੋਈ ਟਰਬਲ ਨਹੀਂ ਆਈ।
ਕਿੱਡੀ ਸੋਹਣੀ ਕਾਢ ਆ ਹਨਾ। ਹਾਂ ਕਿਆ ਬਾਤ ਹੈ ਉਹ ਤੁਹਾਡਾ ਸਾਹਿਬ ਬਹੁਤ ਸੋਹਣੀ ਸੇਵਾ ਵੀਰਾਂ ਦੀ।
ਹਾਂਜੀ ਤੇ ਆ
ਵੀਰਾਂ ਨੇ ਆਪਣੇ ਪਰਿਵਾਰ ਸਮੇਤ ਆਉਂਦੇ ਆ, ਸਾਲ ਦੇ ਵਿੱਚ ਤਿੰਨ ਚਾਰ ਇਦਾਂ ਦੀਆਂ ਛਬੀਲਾਂ ਲਾਉਂਦੇ ਆ, ਵੀ ਬਹੁਤ ਚੰਗਾ ਉਪਰਾਲਾ ਲੱਗਿਆ ਇਹ। ਕੈਨੇਡਾ ਤੋਂ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ। ਮੈਂ ਤੁਹਾਨੂੰ ਉਧਰ ਨਵੀਂ ਇੱਕ ਤਸਵੀਰ ਵੀ ਦਿਖਾਣਾ ਵੀ ਜਿਹੜਾ ਜਲ ਆ ਕਿਸ ਤਰੀਕੇ ਨਾਲ ਵਰਤਾਉਂਦੇ ਆ। ਆਜੋ ਵੀਰੇ ਮਾੜਾ ਜਿਹਾ।
ਇਹ ਜਿਹੜਾ ਆਪਣਾ ਇੱਥੇ ਜਿਹੜਾ ਟੈਂਕ ਬਣਾਇਆ ਹੋਇਆ ਆਪਾਂ, ਉਹਦੇ ਸਾਈਡ ਤੇ ਜਿਹੜਾ ਆ ਬਰਫ਼ ਪਾਈ ਹੁੰਦੀ ਆ ਤੇ ਵਿੱਚ ਉਹੀ ਸੇਮ ਜਿੱਦਾਂ ਪ੍ਰੋਸੀਜਰ ਵਿੱਚ ਛੋਟਾ ਟੈਂਕ ਆ ਤੇ ਉਹਦੇ 'ਚ ਫਿਰ ਬਣਾ ਕੇ ਸ਼ਰਬਤ ਪਾ ਦਿੰਦੇ, ਉਹ ਤੋਂ ਪਾਈਪ ਲਾ ਕੇ, ਤੇ ਕਿਉਂਕਿ ਫਿਰ ਬਾਰ-ਬਾਰ ਕੇ ਉਹ ਫਿਰ ਵਿੱਚ ਰਲਾ ਲੈਂਦੇ ਆ, ਥੋੜਾ ਕੰਮ ਕਰਨਾ ਈਜ਼ੀ ਹੋ ਜਾਂਦਾ। ਹਾਂਜੀ, ਤੇ ਉਹ ਬਾਕੀ ਚਲੋ।
ਬੱਚਾ ਆਪਣਾ ਹੀ ਨਾਲ?
ਇਹ ਆਪਣੇ ਪਰਿਵਾਰ ਹੀ ਆ ਸਾਰੇ, ਹਾਂਜੀ, ਆਪਣੇ ਪਿੰਡ ਤੋਂ ਆ, ਆਪਣੇ ਜਿਹੜੇ ਕੋਈ ਇੱਥੇ ਆਏ ਆ ਬੱਚੇ ਨਾ, ਉਹ ਬੱਚੇ ਬਹੁਤ, ਸਾਨੂੰ ਪਤਾ ਵੀ ਨਹੀਂ, ਕਈ ਬੱਚੇ ਆ ਕੇ ਇੱਥੇ ਬਹੁਤ ਸੇਵਾ ਕਰਦੇ ਆ, ਬੜੇ ਖੁਸ਼ ਹੁੰਦੇ ਆ, ਹਾਂਜੀ ਹਾਂ, ਤੇ ਸਾਨੂੰ ਵੀ ਵਧੀਆ ਲੱਗਦਾ ਆ ਤੇ ਇੰਜੋਏ ਕਰਦੇ ਆ, ਵੈਦਰ ਸੋਹਣਾ ਆ, ਕਬੱਡੀ ਨੂੰ ਪਿਆਰ ਕਰਦੇ ਆ ਤੇ ਬੱਚੇ ਚਲੋ ਦੇਖਦੇ ਆ, ਜਿੱਦਾਂ ਆਪਾਂ ਖੇਡ ਦੇਖਦੇ ਆ, ਕੁਛ ਆਪਣੀ ਸਿਹਤ ਲਈ ਚੰਗਾ ਕਰਦਾ ਬੰਦਾ, ਹਨਾ। ਤੇ ਸਾਰਿਆਂ ਦਾ ਹੀ ਇਹ ਵਧੀਆ ਬਹੁਤ ਉਦਮ ਆ, ਜਿਹੜੇ ਪ੍ਰਬੰਧਕ ਆ ਉਹਨਾਂ ਦਾ ਬੜਾ ਧੰਨਵਾਦ ਆ ਇਸ ਚੀਜ਼ 'ਚ, ਹਾਂਜੀ ਹਾਂ।
ਬਹੁਤ ਬਹੁਤ ਧੰਨਵਾਦ ਵੀਰ ਜੀ। ਤੇ ਜਰੂਰ, ਹਾਂਜੀ, ਵੀਰ ਉਹਨਾਂ ਨਾਲ ਜਰੂਰ ਕਿਸੇ ਦਿਨ ਨਾ ਵੀਰ ਉਹਨਾਂ ਦੇ ਫਾਰਮ ਤੇ ਜਾ ਕੇ।
ਤੁਹਾਡਾ ਜ਼ਰੂਰ ਅਸੀਂ ਦੇਖੋ, ਤੁਸੀਂ ਸੰਦੇਸ਼ ਕਿਸੇ ਵੀ ਜਾਂਦੇ ਹੋ, ਚੰਗੇ ਚੰਗੇ ਤੁਸੀਂ ਅੱਗੇ ਵੀ ਨਿਊਜ਼ ਦਿੰਦੇ ਹੋ ਨਾ, ਕਿਤੇ ਆਪਣੇ ਬਰੈਂਪਟਨ ਦੀ ਕਮਿਊਨਿਟੀ ਦਾ ਕੋਈ ਵੀ ਇਸ਼ੂ ਹੋਵੇ, ਤੁਸੀਂ ਉੱਥੇ ਪਹੁੰਚਦੇ ਹੋ। ਹਾਂ, ਅਸੀਂ ਆਲਵੇਜ਼ ਤੁਹਾਡਾ ਦੇਖੀਦਾ, ਤੁਹਾਡਾ ਬਹੁਤ ਯੋਗਦਾਨ ਹੈ, ਹਾਂਜੀ ਹਾਂ।
ਤੇ ਜਰੂਰ ਵੀਰਾਂ ਦੇ ਫਾਰਮ ਤੇ ਜਾ ਕੇ ਨਾ ਸਾਰਾ ਕੁਝ ਦਿਖਾਊਂਗਾ। ਵੀਰਾਂ ਨੇ ਜਿਵੇਂ ਦੱਸਿਆ ਵੀ ਇਹਦੇ ਵਿੱਚ ਜਲ ਤੇ ਮਤਲਬ ਬਰਫ਼ ਪਾ ਲੈਂਦੇ ਤੇ ਦੇਖੋ ਕਿੰਨਾ ਸੋਹਣੇ ਤਰੀਕੇ ਦੇ ਨਾਲ ਵੇਸਟ ਨਹੀਂ ਹੁੰਦਾ ਹੈਗਾ, ਕਿੰਨੇ ਸੋਹਣੇ ਤਰੀਕੇ ਨਾਲ ਗਲਾਸ ਰੱਖੇ ਨੇ, ਹਨਾ, ਬਹੁਤ ਸੋਹਣਾ ਲੱਗਦਾ। ਇੱਧਰ ਜਾਂਦੇ ਇੱਕ ਛੋਟੀ ਤਸਵੀਰ ਇੱਧਰ ਵੀ ਦਿਖਾ ਦੇਵਾਂ ਵੀ ਟੂਰਨਾਮੈਂਟ ਦੇ ਵਿੱਚ ਇੱਕ ਬਹੁਤ ਸੋਹਣੀ ਜਿਹੜੀ ਤਸਵੀਰ, ਲੰਗਰ ਬਾਬੇ ਨਾਨਕ ਦਾ 20 ਰੁਪਏ ਦਾ ਚਲਾਇਆ ਹੋਇਆ ਲੰਗਰ ਵੀ ਇੱਥੇ ਜਾਣੀ ਟੂਰਨਾਮੈਂਟ ਦੇ ਵਿੱਚ ਅਟੁੱਟ ਵਰਤ ਰਿਹਾ ਹੈ। ਬਹੁਤ ਜ਼ਿਆਦਾ ਮੈਂ ਨਾ ਸਵਾਦ ਹੈ। ਤੇ ਇੱਧਰ ਵੀ ਦੇਖੋ ਨਾਲ ਦੀ ਨਾਲ ਇਹ ਪ੍ਰਸ਼ਾਦੇ ਪੱਕ ਰਹੇ ਨੇ, ਬਹੁਤ ਸੋਹਣਾ ਲੱਗਿਆ। ਬਰੈਂਪਟਨ ਇਹ ਜਿਹੜਾ ਕਬੱਡੀ ਕੱਪ ਉਧਰ ਚੱਲ ਰਿਹਾ, ਉਹਦੀ ਦਿਖਾ ਦਿਓ ਵੀਰੇ ਮਾੜਾ ਜਿਹਾ, ਬਰੈਂਪਟਨ ਦਾ ਕਬੱਡੀ ਕੱਪ ਵੀ ਦਿਖਾ ਦਿਓ। ਤੇ ਉਧਰੋਂ ਇਹ ਲੰਗਰ ਨਾਲ ਦੀ ਨਾਲ ਚੱਲ ਰਿਹਾ, ਬਹੁਤ ਸੋਹਣੀ ਤਸਵੀਰ ਲੱਗੀ ਹੈ ਇੱਕ, ਤੁਸੀਂ ਜਰੂਰ ਸਾਂਝੀ ਕਰਿਓ, ਸ਼ੇਅਰ ਕਰਿਓ। ਬਰੈਂਪਟਨ ਤੋਂ ਲਗਾਤਾਰ ਤੁਹਾਨੂੰ ਇਦਾਂ ਦੀ ਅਪਡੇਟ ਅਸੀਂ ਦਿੰਦੇ ਰਹਿੰਦੇ ਆ। ਵੀਰੇ ਉਹਨਾਂ ਨਾਲ ਗੱਲ ਕਰਵਾ ਦਈਏ ਮਾੜੀ ਜੀ? ਨਹੀਂ ਚੱਲਦੀ ਕੋਈ।
ਉਹ ਸਾਹਮਣੇ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਮੁੰਡਾ ਫਿਰ ਤਿਆਰ ਹੈ। ਸਾਡੇ ਸਾਰੇ ਭਰਾਵਾਂ
ਆ ਦਿਖਾ ਰਹੇ ਵੀਰੋ ਨੇ ਬਹੁਤ ਸੋਹਣੀ ਸੇਵਾ, ਵੀਰੇ ਹੋਣੀ ਡਟੇ ਹੋਏ ਨੇ ਛੋਲੇ ਨਾਲ ਕੜ੍ਹੀ, ਕਿਆ ਬਾਤ ਹੈ, ਬੱਲੇ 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 ਬੱਲੇ, ਬਹੁਤ ਸੋਹਣੀ, ਬਹੁਤ ਟੇਸਟੀ ਵੀਰੇ, ਬਹੁਤ ਵਧੀਆ, ਬਹੁਤ ਸਵਾਦ ਆ, ਬਹੁਤ ਬਹੁਤ ਧੰਨਵਾਦ।
ਕਹਿੰਦੇ ਇੱਧਰ ਮਨਜੀਤ ਸਿੰਘ।